ਪੂਰੇ ਪੰਜਾਬ ਦੇ ਵਾਂਗ ਗੁਰਦਾਸਪੁਰ ਤੇ ਬਟਾਲਾ ਦੇ ਵਿੱਚ ਸੀਐਮ ਜਿਹੜਾ ਹੈ ਦੱਸਦੇ ਕਿ ਮੌਸਮ ਨੇ ਕਰਵਟ ਲੈ ਲਿਆ ਅਤੇ ਠੰਡ ਦਾ ਜ਼ੋਰ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ ਹੈ। ਬੀਤੀ ਪਈ ਜਿਹੜੇ ਮੀਂਹ ਦੇ ਕਾਰਨ ਖੁਸ਼ਕ ਸਰਦੀ ਤੋਂ ਬੇਸ਼ੱਕ ਲੋਕਾਂ ਨੂੰ ਰਾਹਤ ਮਿਲ ਗਈ ਹੈ, ਲੇਕਿਨ ਖੁਸ਼ਕ ਸਰਦੀ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਵੀ ਖਤਮ ਹੋ ਗਈਆਂ ਨੇ, ਪਰ ਫਿਰ ਵੀ ਡਾਕਟਰੀ ਸਰਦੀ ਤੋਂ ਜਿਹੜਾ ਹੈ ਬਚਾਅ ਕਰਨ ਦੀ ਸਲਾਹ ਦੇ ਰਹੇ ਨੇ। ਸੋਮਵਾਰ ਤੋਂ ਲਗਾਤਾਰ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਅਤੇ ਕੱਲ ਵੀ ਲਗਭਗ ਸਾਰਾ ਦਿਨ ਹੀ ਗਹਿਰੀ ਧੁੰਦ ਵਾਤਾਵਰਣ ਦੇ ਵਿੱਚ ਛਾਈ ਹੋਈ ਹੈ। 3 ਦਿਨ ਤੋਂ ਲੋਕਾਂ ਨੂੰ ਸੂਰਜ ਦੇ ਦਰਸ਼ਨ ਨਹੀਂ ਹੋਏ। ਕੱਲ ਬੁੱਧਵਾਰ ਵੀ ਸੂਰਜ ਨੇ ਸਿਰਫ ਝਲਕ ਦਿਖਾਈ ਅਤੇ ਅੱਜ ਫੇਰ ਸਵੇਰ ਤੋਂ ਹੀ ਧੁੰਦ ਨਜ਼ਰ ਆ ਰਹੀ ਹੈ।
ਤੇ ਪਰੇਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੰਨੀ ਕੁ ਤੁਹਾਡੇ ਸਾਹਮਣੇ ਹੀ ਆ ਸਾਰੀ। ਜਦੋਂ ਇੱਕਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ, ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ। ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ। ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ, ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ, ਉਹਦੇ ਨਾਲ ਜਿਹੜਾ ਉਹ ਫਾਇਦਾ ਹੁੰਦਾ, ਪਰ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ। ਮੇਰਾ ਵਿਭਾਗਾਂ ਨੂੰ ਥੋੜ੍ਹੀ ਬੇਨਤੀ ਆ ਵੀ ਉਹ ਵੀ ਕੀਤਾ ਜਾਵੇ, ਉਹਦੇ ਨਾਲ ਜਾਨ ਮਾਲ ਦੀ ਰੱਖਿਆ ਜਿਹੜੀ ਉਹ ਹੋ ਸਕੇ। ਦੇਖੋ ਜੀ, ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ, ਜਾਂਚ ਸਿੱਖਣੀ ਚਾਹੀਦੀ ਹੈ, ਕੋਈ ਐਡੀ ਗੱਲ ਨਹੀਂ। ਤਕਰੀਬਨ ਸਾਰੇ ਡਰਾਈਵਰ ਹੀ ਨੇ ਵਧੀਆ ਨੇ, ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ। ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪੜ੍ਹ ਸੀਗੇ, ਇਹ ਸਾਰੇ ਪੜ੍ਹੇ ਲਿਖੇ ਨੇ ਔਰ YouTube ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ, ਕਿਉਂਕਿ ਜਿਹੜੇ ਹਾਂ ਹੌਲੀ ਚਲਾਉਣ ਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਆ।
ਫਿਰ ਵੀ ਸਲੋ ਚਲਾਓ ਗੱਡੀ,
ਹੁਣ ਤਾਂ ਅੱਗੇ ਤੇ ਜਾਲੀ ਜੁਲੀ ਬਣ ਜਾਂਦੀ, ਹੁਣ ਤੇ ਚਲਾ ਕੇ ਤੇ ਫੇਰ ਚੱਲਦੀ ਹੈ।
ਲਾਈਟਾਂ ਵਗੈਰਾ ਇੰਡੀਕੇਟਰ
ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਦੇ, ਪੀਲੀਆਂ ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ। ਇਹ ਨਹੀਂ ਵੀ ਤੁਹਾਨੂੰ ਵਿਜ਼ੀਬਿਲਟੀ ਦਿਖਦੀ ਹੈ ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ, ਲਾਈਟਾਂ ਜਗਾ ਕੇ ਰੱਖੋ, ਉਹ ਲਾਈਟਾਂ ਦਾ ਬਿੱਲ ਨਹੀਂ ਆਉਂਦਾ। ਰਾਤ ਨੂੰ ਇੱਕ ਹਨੇਰਾ, ਉੱਤੋਂ ਧੁੰਦ, ਉਹ ਫਿਰ ਡਬਲ ਹੋ ਜਾਂਦੀ ਹੈ ਜੀ।
ਉੱਧਰੋਂ ਗੰਨਾ ਚੱਲ ਪਿਆ,
ਹਾਂਜੀ, ਉਹ ਗੰਨਾ ਟਰਾਲੀਆਂ ਚੱਲ ਪਈਆਂ ਨੇ ਤੇ ਬੜੇ
ਮਗਰ ਲਾਈਟ ਹੈ ਨਹੀਂ ਉਹਨਾਂ ਦੇ।
ਕੀ ਕਹਿਣਾ ਚਾਹੁੰਦੇ ਗੰਨੇ ਵਾਲਿਆਂ ਨੂੰ, ਕੀ ਕਹਿਣਾ ਚਾਹੁੰਦੇ ਜੀ ਗੰਨੇ ਲਾ ਕੇ ਉਹਦੇ ਨਾਲ?
ਜਿਹੜੇ ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ, ਚਲੋ ਸਾਲ ਬਾਅਦ 6 ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ ਤੇ ਆਉਂਦੇ ਹੋ, ਪ੍ਰੋਪਰ ਇੰਡੀਕੇਟਰ ਵਗੈਰਾ ਜਿਹੜੀਆਂ ਲਾਈਟਾਂ ਜਿਹੜੀਆਂ ਹੁਣ ਤੇ ਡਿਜੀਟਲ ਬਹੁਤ ਲੱਗ ਗਈਆਂ ਨੇ, ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਵੀ ਟਰਾਲੀ ਆ ਰਹੀ ਹੈ।
ਮੇਰਾ ਨਾਮ ਹੈ ਬਚਿੱਤਰ ਸਿੰਘ। ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਜੀ ਗੱਡੀਆਂ ਚਲਾਉਣ ਦੇ ਵਿੱਚ, ਸਭ ਤੋਂ ਜ਼ਿਆਦਾ ਡਰਾਈਵਰ ਨੂੰ, ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਵਾ। ਜਾਨ ਤੇ ਸਾਰਿਆਂ ਦੀ ਇੱਕੋ ਜਿਹੀ ਆ, ਪਰਿਵਾਰ ਆ, ਮਗਰ ਬੱਚੇ ਆ। ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋਅ ਚਲਾਉਣੀ ਚਾਹੀਦੀ ਆ। ਗੱਡੀਆਂ ਦੀਆਂ ਲਾਈਟਾਂ ਵਗੈਰਾ, ਡਿਮ ਲਾਈਟਾਂ, ਇੰਡੀਕੇਟਰ, ਇਸ਼ਾਰੇ ਵਗੈਰਾ ਸਾਰੇ ਜਗਣੇ ਚਾਹੀਦੇ ਗੱਡੀਆਂ ਦੇ। ਗੱਡੀ ਭਾਵੇਂ ਕੋਈ ਵੀ ਹੋਵੇ, ਭਾਵੇਂ ਨਿੱਕੀ ਵੀ ਭਾਵੇਂ ਵੱਡੀ ਆ, ਕਾਰ ਵਾ, ਬੱਸ ਵਾ, ਜੋ ਵੀ ਆ, ਟਰੱਕ ਵਾ। ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜ਼ਿਆਦਾ ਵੀ ਅੱਗੇ ਦਿਖਾਈ ਘੱਟ ਦਿੰਦਾ ਵਾ, ਲਾਈਟਾਂ ਵਗੈਰਾ ਘੱਟ ਚੱਲਦੀਆਂ। ਅੱਜ ਕੱਲ੍ਹ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ, ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ, ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀ ਆਉਂਦੀ, ਐਕਸੀਡੈਂਟ ਤਾਂ ਹੁੰਦੇ ਜ਼ਿਆਦਾ। ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ, ਡਿਮ ਲਾਈਟ, ਇੰਡੀਕੇਟਰ ਇਹ ਜਗਣੇ ਚਾਹੀਦੇ ਆ। ਮੇਰਾ ਤਾਂ ਇਹੋ ਸੁਝਾਅ ਆ ਸਾਰਿਆਂ ਨੂੰ, ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ, ਗੱਡੀ ਜਿਹੜੀ ਗਲਤ ਨਾ ਚਲਾਈਏ, ਓਵਰਟੇਕ ਵਗੈਰਾ ਧੁੰਦ 'ਚ ਨਾ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ, ਗੱਡੀ ਜਿਹੜੀ ਆ ਜ਼ਿਆਦਾ ਓਵਰ ਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ। ਮੈਂ ਤੇ ਇਹੋ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ।
ਧੁੰਦ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਕੁਝ ਜਿਹੜੇ ਹੈਵੀ ਵਾਹਨ ਆ, ਗੰਨੇ ਵਾਲੀਆਂ ਟਰਾਲੀਆਂ, ਤੂੜੀ ਵਾਲੇ ਟਰੱਕ, ਇਹਨਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਟਰਾਲੀਆਂ ਟਰੂਲੀਆਂ ਦਾ ਤੇ ਇਦਾਂ ਵਾ ਵੀ ਮਤਲਬ ਕੋਈ ਇੰਡੀਕੇਟਰ ਵੀ ਹੈ ਨਹੀਂ ਪਿੱਛੇ।
ਪੂਰੇ ਪੰਜਾਬ ਵਿੱਚ ਮੌਸਮ ਨੇ ਕਰਵਟ ਲੈ ਲਈ ਹੈ ਤੇ ਠੰਡ ਦਾ ਜ਼ੋਰ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਗੁਰਦਾਸਪੁਰ ਦੀ ਗੱਲ ਕਰੀਏ ਤੇ ਗੁਰਦਾਸਪੁਰ ਵਿੱਚ ਵੀ ਲਗਾਤਾਰ ਫੋਗ ਪੈ ਰਹੀ ਹੈ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦਰੰਗਲਾ ਰੋਡ ਤੇ ਬਾਈਪਾਸ ਚੌਂਕ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਵੇਰ ਤੋਂ ਹੀ ਸੰਘਣੀ ਧੁੰਦ ਪੈ ਗਈ ਹੈ, ਜਿਹਨੂੰ ਕੋਹਰਾ ਵੀ ਕਿਹਾ ਜਾ ਸਕਦਾ ਹੈ। ਵਿਜ਼ਿਬਿਲਟੀ ਜ਼ੀਰੋ ਦੇ ਬਰਾਬਰ ਹੈ ਔਰ ਜੇ ਗੱਲ ਪਿਛਲੇ ਦਿਨਾਂ ਦੀ ਕਰੀਏ ਤਾਂ ਸ਼ੁੱਕਰਵਾਰ ਤੋਂ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਸੀ। ਸ਼ੁੱਕਰਵਾਰ ਸਵੇਰ ਤੋਂ ਔਰ 12 mm ਬਾਰਿਸ਼ ਰਿਕਾਰਡ ਕੀਤੀ ਗਈ ਸੀ। ਸ਼ਨੀਵਾਰ ਸਵੇਰੇ ਵੀ 9:30 10 ਵਜੇ ਤੱਕ ਬਾਰਿਸ਼ ਹੁੰਦੀ ਰਹੀ, ਜਿਸ ਕਾਰਨ ਸੁੱਕੀ ਠੰਡ ਤੋਂ ਤਾਂ ਖੁਸ਼ਕ ਸਰਦੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲ ਗਈ ਹੈ। ਖੁਸ਼ਕ ਸਰਦੀ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਲੋਕਾਂ ਨੂੰ ਰਾਹਤ ਮਿਲ ਗਈ ਹੈ, ਲੇਕਿਨ ਫਿਰ ਵੀ ਹੁਣ ਜਿਹੜੀ ਫੋਗ ਵਾਲੀ ਧੁੰਦ ਸਰਦੀ ਪੈ ਰਹੀ ਹੈ, ਉਹਦੇ ਤੋਂ ਵੀ ਡਾਕਟਰ ਲੋਕਾਂ ਨੂੰ ਬਚਣ ਦੀ ਸਲਾਹ ਦੇ ਰਹੇ ਨੇ। ਤੇ ਐਤਵਾਰ ਬਾਰਿਸ਼ ਰੁਕ ਗਈ, ਸੂਰਜ ਚੜ੍ਹਿਆ ਸੀ, ਥੋੜੀ ਦੇਰ ਸੂਰਜ ਦੇਵਤਾ ਦੇ ਦਰਸ਼ਨ ਹੋਏ ਸੀ, ਲੇਕਿਨ ਉਸ ਤੋਂ ਬਾਅਦ ਲਗਾਤਾਰ 3 ਦਿਨ ਸੰਘਣੀ ਧੁੰਦ ਪੈਂਦੀ ਰਹੀ। 3 ਦਿਨਾਂ ਤੋਂ ਲਗਾਤਾਰ ਧੁੰਦ ਪੈ ਰਹੀ ਹੈ ਔਰ ਕੱਲ ਥੋੜੀ ਦੇਰ ਸੂਰਜ ਦੀ ਝਲਕ ਮਾਤਰ ਨਜ਼ਰ ਆ ਰਹੀ ਹੈ ਆਈ ਔਰ ਅੱਜ ਫੇਰ ਸਵੇਰ ਤੋਂ ਹੀ ਸੰਘਣੀ ਧੁੰਦ ਨਜ਼ਰ ਆ ਰਹੀ ਹੈ। ਜੇ ਦਿਨਚਰਿਆ ਦੀ ਗੱਲ ਕਰੀਏ ਲੋਕਾਂ ਦੀ ਤਾਂ ਦਿਨਚਰਿਆ ਤੇ ਨੈਚੁਰਲੀ ਫਰਕ ਪੈਂਦਾ ਹੈ ਇਹੋ ਜਿਹੇ ਮੌਸਮ ਨਾਲ ਔਰ ਦੋਧੀ ਔਰ ਸਬਜ਼ੀ ਵੇਚਣ ਵਾਲੇ ਜਿਹੜੇ ਸਵੇਰੇ ਸਵੇਰੇ ਘਰਾਂ ਤੋਂ ਨਿਕਲਦੇ ਨੇ ਆਪਣੇ ਆਪਣੇ ਕਾਰੋਬਾਰ ਲਈ, ਉਹ ਵੀ ਆਪਣੇ ਸਮੇਂ ਵਿੱਚ ਪਰਿਵਰਤਨ ਕਰ ਗਏ ਹੋਣਗੇ। ਤੁਹਾਨੂੰ ਤਸਵੀਰਾਂ ਦਿਖਾ ਦਿੱਤੀਆਂ ਨੇ। ਕੋਈ ਵੀ ਆਵਾਜਾਈ ਬਹੁਤ ਘੱਟ ਨਜ਼ਰ ਆ ਰਹੀ ਹੈ ਸੜਕ ਤੇ ਔਰ ਕੋਈ ਵੀ ਲੋਕ ਨਜ਼ਰ ਨਹੀਂ ਆ ਰਹੇ। ਦੇਖਦੇ ਹਾਂ ਮੌਸਮ ਕਿੰਨੇ ਦੇਰ ਇੱਦਾਂ ਦਾ ਰਹਿੰਦਾ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।